ਖੜੀਆਂ ਵਧੀਆ ਧਾਗੇ ਲਾਏ ਫੈਂਸੀ ਰਖੜੀਆਂ ਵੈਸੀ ਧਾਗੇ ਲਾਏ ਵਧੀਆ ਰਖੜੀਆਂ ਵਧੀਆ ਧਾਗੇ ਲਾਏ ਵੈਸੀ ਰਖੜੀਆਂ ਧਾਗੇ ਲਾਏ ਵਧੀਆ ਰਖੜੀਆਂ ਵਧੀਆ ਧਾਗੇ ਲਾਏ ਫੈਂਸੀ ਰਖੜੀਆਂ ਵੈਸੀ ਧਾਗੇ ਲਾਏ ਵਧੀਆ ਰਖੜੀਆਂ ਵਧੀਆ ਧਾਗੇ ਲਾਏ ਇਹ ਨੌਜਵਾਨ ਦੇ ਜਜ਼ਬੇ ਨਸਲਮ ਪਿਤਾ ਦੀ ਮੌਤ ਤੋਂ ਬਾਅਦ ਮਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਜਿਸ ਤੋਂ ਬਾਅਦ ਇਹ ਨੌਜਵਾਨ ਬੈਂਕ ਦੀ ਨੌਕਰੀ ਛੱਡ ਕੇ ਅੱਜ ਗਲੀਆਂ ਦੇ ਵਿੱਚ ਰਖੜੀ ਵੇਚ ਰਿਹਾ ਜਿਹਾ ਇਹ ਨੌਜਵਾਨ ਜਿਹੜਾ ਆਪਣੀ ਮਾਂ ਨੂੰ ਨਾਲ ਲੈ ਕੇ ਗਲੀਆਂ ਦੇ ਵਿੱਚ ਰਖੜੀ ਵੇਚਦਾ ਰੋਜ਼ 150 ਰੁਪਏ ਤੋਂ ਲੈ ਕੇ 400 ਰੁਪਏ ਤੱਕ ਦੀ ਸੇਲ ਹੁੰਦੀ ਹੈ ਜੇ ਬਰਸਾਤ ਹੋਵੇ ਤਾਂ ਖਾਲੀ ਹੱਥ ਵੀ ਵਾਪਸ ਪਰਤਣਾ ਪੈ ਜਾਂਦਾ ਹੈ ਤੰਦਸੀ ਕੇ ਸੀਜ਼ਨ ਦੇ ਹਿਸਾਬ ਦੇ ਨਾਲ ਇਹਨਾਂ ਦਾ ਸਾਮਾਨ ਵਿਕਦਾ ਹੈ ਨੌਜਵਾਨ ਨੇ ਦੱਸਿਆ ਕਿ ਜਿਵੇਂ ਹੋਲੀ ਹੋਵੇ ਤਾਂ ਰੰਗ ਦੀਵਾਲੀ ਹੋਵੇ ਤਾਂ ਪਟਾਕੇ ਰਖੜੀ ਹੋਵੇ ਤਾਂ ਰਖੜੀਆਂ ਅਤੇ ਆਮ ਦਿਨਾਂ ਦੇ ਵਿੱਚ ਉਹ ਕੋਸਮੈਟਿਕ ਦਾ ਸਾਮਾਨ ਵੇਚਦੇ ਹਨ ਇਸ ਦੇ ਨਾਲ ਹੀ ਨੌਜਵਾਨ ਆਖਦਾ ਹੈ ਕਿ ਮਿਹਨਤ ਕਰਕੇ ਉਹ ਖਾਂਦੇ ਨੇ ਕਿਸੇ ਤੋਂ ਭੀਖ ਨਹੀਂ ਮੰਗਦੇ ਮਿਹਨਤ ਕਰਕੇ ਬੰਦਾ ਹਰ ਮੁਕਾਮ ਹਾਸਲ ਕਰ ਸਕਦਾ ਹੈ ਹਾਂਜੀ ਕੀ ਨਾਮ ਤੁਹਾਡੇ ਜੀ ਮੇਰਾ ਨਾਮ ਹੈ ਜੀ ਜੀਵਨ ਜੋਤ ਸ਼ਰਮਾ ਤੇ ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਜੀ ਅੱਜ ਦੀ ਰਖੜੀ ਵੇਚ ਰਿਹਾ ਹਾਂ ਕਿੰਨੇ ਟਾਈਮ ਤੋਂ ਵੇਚ ਰਿਹਾ ਹਾਂ ਦੇਖੋ ਜੀ ਰਖੜੀ ਵੇਚ ਦੇ तकरीबन 20 ਦਿਨ ਤਾਂ ਹੋ ਚੁੱਕੇ ਆ ਜੀ ਹੂੰ ਸੋ ਉਮੀਦ ਕਰਦੇ ਆ ਕਿ ਰਖੜੀ ਤੱਕ ਇਹ ਸਾਰੀ ਰਖੜੀ ਵਿਕ ਜਵੇ ਜੀ ਹੂੰ ਹਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਜੀ ਤਰੱਕੀ ਬਖਸ਼ੇ ਜੀ ਇਹ ਰੇੜੀ ਕਦੋਂ ਲਗਾ ਰਹੇ ਹੋ ਤੁਸੀਂ ਇਹ ਰੇੜੀ ਜੀ तकरीबन ਮੈਨੂੰ 20 ਤੋਂ 22 ਦਿਨ ਹੋ ਗਏ ਆ ਵੈਸੇ ਮੈਂ ਰੇੜੀ ਹਰ ਸੀਜ਼ਨ ਜੀ ਮਤਲਬ ਕਿ ਅਲੱਗ-ਅਲੱਗ ਸਮਾਨ ਵੇਚਦਾ ਹਾਂ ਜੀ ਵੈਸੇ ਮੇਰਾ ਕਾਸਮੈਟਿਕ ਦਾ ਕੰਮ ਹੈ ਜੀ ਤੇ ਜਿਵੇਂ ਹੁਣ ਰਖੜੀ ਦਾ ਸੀਜ਼ਨ ਆ ਤਾਂ ਰਖੜੀ ਲਗਾ ਰਹੇ ਹਾਂ ਜੀ ਉਸ ਤੋਂ ਬਾ ਨਵਰਾਤਰੀਆਂ ਤੋਂ ਬਾਅਦ ਆਪਾਂ ਨੇ ਦੁਸ਼ਹਿਰੇ ਦਾ ਸਮਾਨ ਲਗਾਣਾ ਜੀ ਦੁਸ਼ਹਿਰੇ ਤੋਂ ਬਾਅਦ ਦੀਵਾਲੀ ਲਗਾਵਾਂਗੇ ਉਸ ਤੋਂ ਬਾਅਦ ਸਰਦੀ ਦੀ ਜਰਾਬਾਂ ਟੋਪੀਆਂ ਮਫਲਰ ਦਸਤਾਨੇ ਵੇਚਦੇ ਹਾਂਜੀ ਡੇੜੀ ਤੀਜੀ ਤੁਹਾਡੇ ਫਾਦਰ ਸਾਹਿਬ ਕੀ ਮੇਰੇ ਐਕਚੁਅਲ 'ਚ ਫਾਦਰ ਸਾਹਿਬ 2019 'ਚ ਐਕਸਪਾਇਰ ਹੋ ਗਏ ਸਲਾਈ ਦਾ ਕੰਮ ਕਰਦੇ ਸੀ ਕੀ ਕਿੰਨੇ ਭੈਣ ਭਾਈ ਆ ਅਸੀਂ ਦੇਖੋ ਜੀ ਮੈਂ ਇਕੱਲਾ ਹੀ ਬੇਟਾ ਉਹਨਾਂ ਦਾ ਜੀ ਭੈਣ ਭਰਾ ਕੋਈ ਨਹੀਂ ਹੈ ਜੀ ਤੇ ਮੈਂ ਤੇ ਮੇਰੇ ਮਦਰ ਨੇ ਜੀ ਮਦਰ ਨੂੰ ਕਿਉਂ ਤੁਸੀਂ ਨਾਂ ਰੱਖਦੇ ਐਕਚੁਅਲ ਹਾਂਜੀ ਬਜ਼ੁਰਗ ਨੇ ਜੀ ਉਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਸੋ ਡਾਕਟਰ ਨੇ ਜੋ ਕੰਸਲਟ ਕੀਤੀ ਸੀ ਦਵਾਈ ਦੇ ਨਾਲ ਨਾ ਉਹ ਕਹਿੰਦੇ ਸੀ ਉਹਨਾਂ ਨੂੰ ਘਰੇ ਕਦੇ ਵੀ ਇਕੱਲਾ ਨਹੀਂ ਛੱਡਣਾ ਮਤਲਬ ਜਦੋਂ ਇਕੱਲਾ ਛੱਡਦੇ ਆ ਤਾਂ ਬੁਰੇ-ਬੁਰੇ ਖਿਆਲ ਆਉਂਦੇ ਆ ਦਿਮਾਗ 'ਚ ਸੋ ਉਹਨਾਂ ਨੇ ਕਿਹਾ ਵੀ ਆਪਣੇ ਨਾਲ ਹੀ ਰੱਖਿਆ ਕਰੋ ਉਹਦੇ ਨਾਲ ਇਹ ਆ ਕਿ ਇੱਕ ਤਾਂ ਉਹਨਾਂ ਦਾ ਮਾਈਂਡ ਠੀਕ ਰਹੂਗਾ ਦੂਸਰਾ ਇਹ ਮਨ ਲੱਗਿਆ ਰਹਿੰਦਾ ਸੋ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਕਰਦੇ ਆ ਸੋ ਮੈਨੂੰ ਹੁਣ ਵੀ ਸਪੋਰਟ ਕਰ ਮਾਤਾ ਦਾ ਇੱਥੇ ਆ ਫਿਰ ਰੋਟੀ ਪਾਣੀ ਕੌਣ ਬਣਾਉਂਦਾ ਰੋਟੀ ਪਾਣੀ ਜੀ ਦੇਖੋ ਸਵੇਰੇ ਅਸੀਂ ਨਾਸ਼ਤਾ ਪਾਣੀ ਆਪਣਾ ਕਰਕੇ ਆਉਨੇ ਆ ਤੇ ਰਾਤ ਨੂੰ ਜਾ ਕੇ ਉਸ ਤੋਂ ਅਸੀਂ ਆਪਣਾ ਖਾਣਾ ਪਕਾਉਨੇ ਆ ਤੇ ਖਾਣੇ ਇਹ ਕਿੰਨੇ ਤੱਕ ਦੀ ਜਿਹੜੀ ਹੈਗੀ ਰਖੜੀ ਰੱਖੀ ਆ ਤੁਸੀਂ ਏ ਦੇਖੋ ਜੀ ਆਪਣੇ ਕੋਈ 1 ਰੁਪਏ ਤੋਂ ਰਖੜੀ ਸਟਾਰਟ ਹੁੰਦੀ ਹੈ ਤੇ 50 ਰੁਪਏ ਤੱਕ ਦੀ ਕੀਮਤ ਦੀ ਹੋਊਗੀ ਜੀ ਉਹਦੇ ਚ ਵਧੀਆ ਤੋਂ ਵਧੀਆ ਆਰਟੀਕਲ ਹੈਗੇ ਨੇ ਲਾਸਟ ਆਪਾਂ ਮਤਲਬ 50 ਰੁਪਏ ਤੋਂ ਉੱਪਰ ਆਪਣੇ ਕੋਈ ਆਈਟਮ ਨਹੀਂ ਹੈ ਜੀ ਕਿੰਨੇ ਕੁ ਦੀ ਸੇਲ ਹੋ ਜਾਂਦੀ ਹੈ ਦੇਖੋ ਜੀ ਡਿਪੈਂਡ ਕਰਦਾ ਜੀ ਸੇਲ ਲਗਾ ਲਓ ਤੁਸੀਂ 5-600 ਦੀ ਤਾਂ ਹੋ ਹੀ ਜਾਂਦੀ ਹੈ ਜੀ ਬਾਕੀ ਦੇਖੋ ਜੀ ਪਰਮਾਤਮਾ ਦੀ ਕਿਰਪਾ ਕਈ ਦਿਨ ਜਿਵੇਂ ਕਿਸੇ ਦਿਨ ਬਾਰਿਸ਼ ਆ ਗਈ ਜਾਂ ਕਈ ਵਾਰ ਸੇਲ ਘੱਟ ਵੀ ਨਿਕਲਦੀ ਆ ਕਈ ਵਾਰ 1.5-200 ਰੁਪਏ ਸੇਲ ਵੀ ਲੈ ਜਾਂਦੀ ਹੈ ਜੀ ਰੇਟ ਬਾਜੀ ਵੀ ਕਰਦੇ ਨੇ ਲੋਕ ਕਿਵੇਂ ਬਹੁਤ ਜ਼ਿਆਦਾ ਕਰਦੇ ਨੇ ਜੀ ਬਹੁਤ ਜ਼ਿਆ ਜੇ ਹੁਣ ਮੈਂ 1 ਰੁਪਏ ਦੀ ਰਖੜੀ ਆਪਣੇ ਕੋਲ ਸ਼ੁਰੂ ਹੁੰਦੀ ਹੈ ਜੇ ਮੈਂ ਇਸ ਰਖੜੀ ਦੀ ਗੱਲ ਕਰਾਂ ਤਾਂ ਇਹਦੀ ਕੀਮਤ ਸਿਰਫ ਔਰ ਸਿਰਫ 1 ਰੁਪਏ ਹੈ ਜੀ ਪਰ ਅੱਜ ਦੇ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਇਹਦੀ ਵੀ ਬਾਰਗੇਨਿੰਗ ਹੁੰਦੀ ਹੈ ਜੀ ਜੇ ਮੈਂ ਗੱਲ ਕਰਾਂ ਜੀ ਇਹ ਸਾਨੂੰ 80 ਤੋਂ 85 ਪੈਸੇ ਦੀ ਪੈਂਦੀ ਆ ਸੀ ਸਿਰਫ 15 ਪੈਸੇ ਮਾਰਜਨ ਪਿੱਛੇ ਹੀ ਏਸ ਰਖੜੀ ਨੂੰ ਵੇਚ ਦਿੰਨੇ ਆ ਤੁਸੀਂ ਰਖੜੀ ਦਾ ਸਮਾਨ ਕਿੱਥੋਂ ਚੱਕਦੇ ਹੋ ਲੁਧਿਆਣੇ ਤੋਂ ਜਾਂ ਲੋਕਲੀ ਚੱਕ ਦੇਖੋ ਜੀ ਜੇ ਤਾਂ ਹੈਗਾ ਆਪਣੇ ਕੋਲ ਵਧੀਆ ਅੱਛਾ ਖਸਾ ਬਜਟ ਫਿਰ ਤਾਂ ਆਪਾਂ ਬਾਹਰੋਂ ਵੀ ਚੱਕ ਸਕਦੇ ਆ ਅਗਰ ਹੁਣ ਕਈ ਵਾਰ ਮਨੀ ਦੀ ਪ੍ਰੋਬਲਮ ਹੁੰਦੀ ਹੈ ਜੀ ਪੇਮੈਂਟ ਦੀ ਪ੍ਰੋਬਲਮ ਹੁੰਦੀ ਆ ਤਾਂ ਆਪਣੇ ਇੱਕ ਨਾ ਜੀ ਲੋਚੀ ਕਰਿਆ ਨਾ ਸਟੋਰ ਹੈ ਜੀ ਉਹਨਾਂ ਦਾ ਨਾ ਰਖੜੀ ਦਾ ਬਹੁਤ ਤਕੜਾ ਹੋਲ ਸੇਲ ਹੈਗੀ ਹੈ ਸ਼ਾਪ ਤੇ ਉਹ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਜੀ ਜੇ ਮੈਂ ਉਹਨਾਂ ਦੀ ਗੱਲ ਕਰਾਂ ਜੀ ਉਹ ਰਖੜੀ ਦੇ ਦਿੰਦੇ ਆ ਤੇ ਉਹਨਾਂ ਦੀ ਇੰਨੀ ਕੁ ਸਪੋਰਟ ਹੁੰਦੀ ਆ ਮੈਨੂੰ ਵੀ ਚਲੋ ਤੁਸੀਂ ਕੋਈ ਗੱਲ ਨਹੀਂ ਤੁਸੀਂ ਰਖੜੀ ਲੈ ਜਾਓ ਤੇ ਇਹਨੂੰ ਵੇਚ ਕੇ ਮੈਨੂੰ ਪੈਸੇ ਦੇ ਦਿਓ ਜੀ ਸਟੱਡੀ ਕਿੰਨੀ ਕੀਤੀ ਹੋਈ ਸਟੱਡੀ ਸਿਰਫ میٹرਿਕ ਪਾਸ ਹੈ ਜੀ ਆਪਣੀ ਆ ਤੁਹਾਡੀ ਬੋਰਡਿੰਗ ਤੋਂ ਲੱਗ ਰਿਹਾ ਵਾ ਵੀ ਤੁਸੀਂ ਵੀ ਵਧੀਆ ਜੌਬ ਵੀ ਕਰ ਸਕਦੇ ਹੋ ਬੈਂਕਿੰਗ ਲਾਈਨ ਚੋਂ ਜਾਂ ਕੰਪਿਊਟਰ ਲਾਈਨ ਚੋਂ ਐਕਚੁਅਲ ਕੀ ਇਹ ਹੀ ਕੰਮ ਕਿਉਂ ਕਰਦੇ ਹੋ ਐਕਚੁਅਲ ਦੇ ਵਿੱਚ ਜੀ ਮੈਂ ਪਹਿਲਾਂ ਬੈਂਕ ਮੁਲਾਜ਼ਮ ਰਿਹਾ ਜੀ ਆਲਰੇਡੀ ਮੈਂ ਕੈਪੀਟਲ ਸਮਾਲ ਫਾਈਨੈਂਸ ਬੈਂਕ ਦਾ ਬੈਂਕ ਮੁਲਾਜ਼ਮ ਸੀ 7 ਸਾਲ ਮੈਂ ਬਤੌਰ ਮਤਲਬ ਆਫੀਸਰ ਅਸਿਸਟੈਂਟ ਪੋਸਟ ਤੇ ਕੰਮ ਕੀਤਾ ਜੀ ਤੇ ਮੰਮੀ ਦੀ ਤਬੀਅਤ ਖਰਾਬ ਹੋਣ ਕਾਰਨ ਮੈਨੂੰ ਜੋਬ ਰਿਜ਼ਾਈਨ ਕਰਨੀ ਪਈ ਕਿਉਂਕਿ ਜੀ ਮੰਮੀ ਦੀ ਜੋ ਤਬੀਅਤ ਹੈ ਮਾਤਾ ਸ਼ਰੀ ਦੀ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਸੋ ਹੌਸਪਿਟਲਾਈਜ਼ ਹੋ ਗਈ ਸੀ ਜੀ ਸੋ ਉਹਨਾਂ ਦੀ ਨਾ ਮੈਮਰੀ ਲਾਸ ਹੋ ਗਈ ਸੀ ਜੀ ਉਹਦੇ ਕਰਕੇ ਮੈਨੂੰ ਫਿਰ ਜੋਬ ਰਿਜ਼ਾਈਨ ਕਰਨੀ ਪਈ ਸੋ ਬੈਂਕ 'ਚ ਗੱਲਬਾਤ ਕਰਨ ਦੀ ਵਜ੍ਹਾ ਨਾਲ ਇੱਕ ਦੂਸਰੇ ਨਾਲ ਥੋੜਾ ਜਿਹਾ ਮਤਲਬ ਐਜੀਟੇਸ਼ਨ ਖੁੱਲ ਗਈ ਝਾਕ ਖੁੱਲ ਗਈ ਵੀ ਆਪਾਂ ਕਿਸੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰੀਏ ਇਹ ਸਾਰੇ ਸਮਰਾਲੇ ਚੋ ਹੀ ਵੇਚਦੇ ਹਾਂ ਸਬੰਧ ਤੋਂ ਹਾਂਜੀ ਅਸੀਂ ਕਿੱਲੋ ਸਮਰਾਲੇ ਚ ਨਹੀਂ ਹੈ ਜੀ ਜਿਵੇਂ ਸਮਰਾਲੇ ਚ ਵੀ ਵੇਚਦੇ ਆ ਸਾਡਾ ਪਿੰਡਾਂ ਤੱਕ ਵੀ ਏਰੀਆ ਹੁੰਦਾ ਕਈ ਵਾਰ ਅਸੀਂ ਜੀ ਇਸ ਰੇੜੀ ਦੇ ਨਾਲ ਪੈਦਲ ਅਜਲਾਉਦ ਤੱਕ ਵੀ ਜਾਏ ਜਾਈ ਹੁੰਦੇ ਆ ਜੀ ਸੋ ਪਿੰਡਾਂ ਦੇ ਵਿੱਚ ਕੁਝ ਮਤਲਬ ਇਦਾਂ ਦਾ ਪਿਆਰ ਪਿਆ ਹੋਇਆ ਕੁਝ ਮਤਲਬ ਕਿ ਲੇਡੀਜ਼ ਨੇ ਜੋ ਰਖੜੀ ਖਰੀਦੀਆਂ ਨੇ ਜਾਂ ਮਨਿਆਰੀ ਦਾ ਸਮਾਨ ਆ ਉਹਨਾਂ ਨੂੰ ਮਤਲਬ ਉਡੀਕ ਹੁੰਦੀ ਆ ਵੀ ਅਸੀਂ ਆਵਾਂਗੇ ਜਦੋਂ ਆਸਣਾ ਉਡੀਕਦੇ ਆ ਫਿਰ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਜੀ ਉਸੇ ਆਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਆ। ਆਖਰੀ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੁੰਦਾ? ਦੇਖੋ ਜੀ ਲੋਕਾਂ ਲਈ ਸਭ ਤੋਂ ਪਹਿਲਾਂ ਮੈਸੇਜ ਦੇਣਾ ਚਾਹੁੰਗਾ ਜੀ ਦੇਖੋ ਇਹ ਜਿਹੜਾ ਤਿਹਾਰ ਹੈ ਜੀ ਰਖੜੀ ਦਾ ਤਿਹਾਰ ਆ। ਇਹ ਸਾਂਝਾ ਮਿਲਵਰਤਨ ਭਾਈਚਾਰੇ ਦਾ ਸਾਂ ਤਿਹਾਰ ਆ ਭੈਣ ਭਾਈ ਦਾ ਸਾਂਝ ਸਾਂਝ ਦਾ ਤਿਹਾਰ ਹੈ ਜੀ। ਇਹਦੇ ਵਿੱਚ ਸਭ ਤੋਂ ਵੱਡਾ ਮੈਸੇਜ ਆ ਇੱਕ ਤਾਂ ਜੀ ਮਿਹਨਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਜ਼ਰੂਰ ਕਰੋ। ਸੋ ਪਲੱਸ ਇੱਕ ਦੂਸਰੀ ਗੱਲ ਆ ਜੀ ਅੱਜ ਦੇ ਟਾਈਮ 'ਚ ਹਰ ਬੰਦਾ ਨਸ਼ੇ ਵੱਲ ਜਾ ਰਹੀ ਹੈ ਹਰ ਨੌਜਵਾਨ ਪੀੜੀ ਜਾ ਰਹੀ ਹੈ ਮੇਰਾ ਸਿਰਫ ਸਮਾਜ ਨੂੰ ਮੈਸੇਜ ਹੈ ਕਿ ਮਾਪੇ ਜਿਹੜੇ ਹੈਗੇ ਨੇ ਜੀ ਉਹਨਾਂ ਨੇ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਪੜਾਇਆ ਲਿਖਾਇਆ ਹੁੰਦਾ ਜੀ ਬਹੁਤ ਉਹਨਾਂ ਦੀਆਂ ਆਸਾਂ ਹੁੰਦੀਆਂ ਬੱਚਿਆਂ ਦੇ ਸੋ ਨਸ਼ੇ ਤੋਂ ਥੋੜਾ ਜਿਹਾ ਆਪਣਾ ਬਚਾਅ ਕਰੋ ਠੀਕ ਹੈ ਜੀ ਆਪਣਾ ਮਿਹਨਤ ਕਰੋ ਮਾਪੇ ਬਾਬ ਨੂੰ ਖੁਸ਼ ਰੱਖੋ ਜੀ ਠੀਕ ਹੈ ਜੀ ਜੋ ਨਸ਼ੇ ਦਾ ਦਲਦਲਾ ਉਹ ਉਹਦੇ ਵਿੱਚ ਗਿਆ ਬੰਦਾ ਬਾਹਰ ਨਹੀਂ ਨਿਕਲ ਪਾਂਦਾ